ਭਾਜੀ, ਜਦੋਂ ਦਾ ਤੁਹਾਡਾ ਸਿੰਗਿੰਗ ਵਾਲਾ ਕੈਰੀਅਰ ਸ਼ੁਰੂ ਹੋਇਆ, ਉਦੋਂ ਤੋਂ ਲੈ ਕੇ ਅੱਜ ਤੱਕ ਕਦੇ ਰਫਲਾਂ ਦਾ ਸਾਹਮਣਾ ਕੀਤਾ?
ਰਫਲਾਂ ਦਾ ਪਰ ਇੱਦਾਂ ਇੱਕ ਦੋ ਚਾਂਸ ਬਣੇ ਆ ਇੱਦਾਂ ਵੀ ਜਿਹੜਾ ਜ਼ਿਆਦਾ ਬੈਡ ਚਾਂਸ ਇੱਕ ਵਾਰੀ ਲੁਧਿਆਣੇ ਬਣਿਆ ਸੀ ਮੇਰੇ ਨਾਲ ਕਿਸੇ ਵਿਆਹ ਦੇ ਫੰਕਸ਼ਨ 'ਤੇ ਜੀ, ਅਤੇ
ਉਸ ਵੇਲੇ ਕੀ ਚੱਲ ਰਿਹਾ ਸੀ ਦਿਮਾਗ 'ਚ ਜਦੋਂ ਸਾਹਮਣੇ ਪਿਆ ਨਾਲੀ?
ਪੰਜ ਸੱਤ ਗਨਮੈਨ ਸੀਗੇ।
ਹੂੰ, ਗਨਮੈਨ ਮਤਲਬ ਕੋਈ ਉਹ ਸਰਕਾਰੀ ਅਫਸਰ ਸੀ?
ਵੀ ਜਿਹੜਾ ਜ਼ਿਆਦਾ ਬੈਡ ਚਾਂਸ ਇੱਕ ਵਾਰੀ ਲੁਧਿਆਣੇ ਬਣਿਆ ਸੀ ਮੇਰੇ ਨਾਲ ਕਿਸੇ ਵਿਆਹ ਦੇ ਫੰਕਸ਼ਨ 'ਤੇ ਜੀ, ਉਹ ਵੀ ਫਰਮਾਇਸ਼ ਤੋਂ ਵੀ ਹੋਰ ਗਾ ਹੋਰ ਗਾ, ਗੱਡੀਆਂ 'ਚ ਗੱਡੀਆਂ ਵੱਜੀਆਂ। ਉਦੋਂ ਗਾਣਾ ਆਪਣਾ ਐਲਬਮ ਆਈ ਸੀ, ਹਿੱਟ ਸੀ ਬਹੁਤ ਗਾਣਾ, ਅਤੇ ਉਹ ਗਾਣਾ ਵੀ ਇੱਕ ਵਾਰੀ ਹੋਰ ਸੁਣਨਾ, ਦੋ ਵਾਰੀ ਹੋਰ ਸੁਣਨਾ, ਤਿੰਨ ਵਾਰ, ਚਾਰ ਵਾਰ, ਅੱਠ ਕੁ ਵਾਰ ਮੈਨੂੰ ਯਾਦ ਹੈ ਮੈਂ ਗਾਣਾ ਗਾਇਆ।
ਹੂੰ।
ਅਤੇ ਉਸ ਤੋਂ ਬਾਅਦ ਬੰਦਾ ਫੇਰ ਚਾਹੁੰਦਾ ਸੀ।
ਨਹੀਂ, ਅੱਠ ਵਾਰ ਕੰਟੀਨਿਊਸਲੀ?
ਹਾਂਜੀ ਹਾਂਜੀ। ਉਹ ਕਹੀ ਜਦੋਂ ਗਾਣੇ ਦਾ ਐਂਡ ਹੁੰਦਾ ਸੀ, ਉਹ ਇਸ਼ਾਰਾ ਮਾਰ ਦਿੰਦਾ ਸੀ ਨਾ, ਮੈਂ ਥੋੜ੍ਹਾ ਥੋੜ੍ਹਾ ਕਰਕੇ ਮੈਂ ਗਾ ਦਿੰਦਾ ਸੀ, ਚਲੋ ਸਤਾਈ ਅੰਤਰਾ, ਸਤਾਈ ਅੰਤਰਾ, ਸਤਾਈ ਅੰਤਰਾ ਨਾ।
ਅੱਛਾ ਜੀ। ਹੂੰ।
ਫਿਰ ਜਦੋਂ ਮੈਨੂੰ ਲੱਗਾ ਵੀ ਪੰਜ ਸੱਤ ਸੌ ਬੰਦਾ ਹੋਰ ਪੰਡਾਲ 'ਚ ਬੈਠਾ, ਅਤੇ ਉਹਨਾਂ ਉਹ ਤਾਂ ਬੰਦੇ ਚਾਹੁੰਦੇ ਆ ਨਾ ਵੀ ਹੋਰ ਵੀ ਗਾਣੇ ਸੁਣੀਏ ਨਾ, ਉਹ ਮਤਲਬ ਈਗੋ ਹਰਟ ਹੋ ਗਈ ਵੀ ਯਾਰ ਜਦੋਂ ਮੈਂ ਇਹਨੂੰ ਕਿਹਾ ਸੀ ਵੀ ਇੱਕ ਵਾਰੀ ਹੋਰ ਤਾਂ ਹੁਣ ਇਹਨੇ ਰੋਕਤਾ ਵੀ ਗਾਇਆ ਨਹੀਂ, ਅਤੇ ਉਹ ਫਿਰ ਈਗੋ ਹਰਟ ਕਿਤੇ ਹੋ ਗਈ ਹੋਣੀ ਆ ਜੀ।
ਖੁਦ ਨੂੰ ਵੀ ਬੈਡ ਫੀਲਿੰਗ ਆਉਂਦੀ ਆ। ਹੂੰ। ਹੂੰ।
ਉਹ ਬੰਦੇ ਨੇ ਫਿਰ ਇੱਦਾਂ ਮਤਲਬ ਉਹ ਜੰਪ ਕਰਕੇ ਨਾਲ ਪੰਜ ਸੱਤ ਗਨਮੈਨ ਸੀਗੇ, ਤਾਂ ਉਹ ਬੰਦੇ ਨੇ ਆ ਕੇ ਮਤਲਬ ਰਫਲ,
ਹੂੰ। ਗਨਮੈਨ ਮਤਲਬ ਕੋਈ ਉਹ ਸਰਕਾਰੀ ਅਫਸਰ ਸੀ?
ਉਹ ਕੋਈ ਮੈਨੂੰ ਲੱਗਦਾ ਕਾਂਗਰਸ ਦਾ ਲੀਡਰ ਸੀ, ਮੇਰੇ ਉਹ ਨਾਂ ਤਾਂ ਨਹੀਂ ਯਾਦ ਕੋਈ ਲੀਡਰ ਵੀ, ਕੋਈ ਐਮ ਪੀ ਐਮ ਐਲ ਏ ਨਹੀਂ, ਜਿਹੜੇ ਮਤਲਬ ਉਹ ਇਲਾਕੇ 'ਚ ਹੁੰਦੇ ਨਹੀਂ ਵੀ ਜਾਂ ਟਿਕਟ ਦੀ ਸੰਭਾਵਨਾ ਹੁੰਦੀ ਆ ਜਾਂ ਵਰਕਰ ਹੁੰਦੇ ਆ ਜਾਂ ਜੁੜੇ ਹੁੰਦੇ ਆ ਕਿਸੇ ਨਾਲ, ਕੁਛ ਇੱਦਾਂ ਹੋਏਗਾ।
ਅੱਛਾ ਜੀ। ਤਕੜੇ ਲੈਵਲ ਦਾ।
ਹੋ ਸਕਦਾ ਉਹ ਸ਼ਹਿਰੀ ਕੋਈ ਪ੍ਰਧਾਨ ਵਗੈਰਾ ਹੋਵੇ ਇੱਦਾਂ ਕੋਈ, ਮੈਨੂੰ ਤਾਂ ਹੁਣ ਨਾਂ ਵੀ ਯਾਦ ਨਹੀਂ, ਪਰ ਇੱਦਾਂ ਸੀ ਕੁਛ ਉਹ ਲੀਡਰਸ਼ਿਪ 'ਚ ਲੀਡਰ ਸੀ।
ਹੂੰ। ਹੂੰ। ਸਿੱਧਾ ਆ ਕੇ ਲਾਤਾ ਹੈਂ।
ਹਾਂਜੀ ਹਾਂਜੀ। ਅਤੇ
ਉਸ ਵੇਲੇ ਕੀ ਚੱਲ ਰਿਹਾ ਸੀ ਦਿਮਾਗ 'ਚ ਜਦੋਂ ਸਾਹਮਣੇ ਪਿਆ ਨਾਲੀ ਸੀਗੀ?
ਉਸ ਵੇਲੇ ਪਰਮ ਇੱਦਾਂ ਹੁੰਦਾ ਵੀ ਤੁਸੀਂ ਦੇਖੋ, ਇਹ ਵੀ ਬਹਾਦਰੀ ਨਹੀਂ ਹੁੰਦੀ ਵੀ ਤੁਸੀਂ ਝੱਟ ਦੇਣੀ ਕਿਸੇ ਦੀ ਗੰਨ ਨੂੰ ਹੱਥ ਮਾਰਦੇ ਹੋ ਜਾਂ ਕਹਿ ਦੇ ਮਾਰਦੇ ਜਾਂ ਆਹ ਕਰ ਲੈ ਜਾਂ ਆਪ, ਕਿਉਂਕਿ ਇੰਨਾ ਕੀ ਕੰਮ ਇੱਦਾਂ ਹੀ ਕਰਨਾ ਹੁੰਦਾ ਨਾ। ਅਤੇ ਉਹ ਤਾਂ ਚਲੋ ਕਰਨ ਕਰਾਉਣ ਵਾਲਾ ਤਾਂ ਮਾਲਕ ਹੈ। ਜੇ ਮੈਂ ਕਹਦਾ ਮੈਂ ਬਹੁਤ ਸਿਆਣਾ ਸੀ, ਮੈਨੂੰ ਲੱਗਦਾ ਵੀ ਜਦੋਂ ਉਹਨੇ ਇਹ ਜੰਪ ਹੀ ਕੀਤਾ ਸਟੇਜ 'ਤੇ ਆ ਕੇ, ਉਹਨੇ ਲੱਗਦਾ ਹੀ ਰਾਤੀ ਪੰਜ ਦਸ ਸੈਕਿੰਡ ਲੱਗੇ ਆ, ਅਤੇ ਉਹਨਾਂ ਦੇ ਖਾਸ ਰਿਸ਼ਤੇਦਾਰ ਕੋਈ ਜਿਹੜੇ ਪਰਿਵਾਰ ਦੇ ਮੇਨ ਮੈਂਬਰ, ਉਹ ਥੱਲਿਓਂ ਬੋਲ ਪਏ, ਕਹਿੰਦੇ ਯਾਰ ਇਹ ਕੀ ਬਦਤਮੀਜ਼ੀ ਆ।
ਹੂੰ। ਹੂੰ। ਹੂੰ।
ਜਦੋਂ ਉਹ ਬੋਲੇ ਉਹਦਾ ਧਿਆਨ ਉੱਧਰ ਡਾਈਵਰਟ ਹੋ ਗਿਆ, ਅਤੇ ਉਹਨਾਂ ਨੇ ਫਿਰ ਚੰਗਾ ਮਤਲਬ ਲਾਊਡ ਬੋਲੇ ਉਹ ਵੀ ਯਾਰ ਸਾਡਾ ਉਹ ਗੈਸਟ ਆ, ਅਸੀਂ ਬੁਲਾਇਆ, ਅਸੀਂ ਪੈਸੇ ਖਰਚ ਰਹੇ, ਸਾਡਾ ਫੰਕਸ਼ਨ ਆ, ਵੀ ਇਹ ਤੁਸੀਂ ਕੀ ਬਦਤਮੀਜ਼ੀ ਕਰ ਰਹੇ ਹੋ।
ਹੂੰ। ਬਿਲਕੁਲ। ਹੂੰ। ਹੂੰ।
ਤਾਂ ਫਿਰ ਉਹਦਾ ਉਹ ਦੂਸਰੀ ਤਰ੍ਹਾਂ ਫਿਰ ਈਗੋ ਹਰਟ ਹੋ ਗਈ ਵੀ ਯਾਰ, ਉਹ ਫਿਰ ਉਹਨੇ ਆਪਣੇ ਜਿਹੜੇ ਸੀ ਨਾਲ ਬੰਦੇ ਕਹਿੰਦੇ ਆਓ ਚਲੀਏ ਦਫਾ ਕਰ ਤੂੰ ਇਹਨਾਂ ਦੀ ਪਾਰਟੀ ਨੂੰ।
ਹਾਂ।
ਉਹ ਭੱਜ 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 ਗਿਆ ਉੱਥੋਂ।
ਅੱਛਾ, ਆਕੜ ਜਿਹੇ 'ਚ ਚਲ ਗਿਆ ਬਾਹਰ। ਫਿਰ ਸ਼ੋਅ ਤੁਸੀਂ ਕੰਟੀਨਿਊ ਰੱਖਿਆ ਕਿ?
ਹਾਂਜੀ ਹਾਂਜੀ। ਸ਼ੋਅ ਤਾਂ ਉਸ ਤੋਂ ਬਾਅਦ ਤਾਂ ਸਾਰਾ ਸਮਾਂ ਮਾਹੌਲ ਵਧੀਆ ਹੋ ਗਿਆ।
ਹੂੰ।
ਹਾਂ, ਉਹ ਤਾਂ ਗਲਤੀ ਹੁਣ ਉਹ ਉਸ ਬੰਦੇ ਦੀ ਸੀ, ਘਰ ਵਾਲਿਆਂ ਦੀ, ਜਿਹੜਾ ਪੰਜ ਸੌ ਹੋਰ ਬੰਦਾ ਬੈਠਾ ਉਹਨਾਂ ਦੀ ਕਿਸੇ ਦੀ ਗਲਤੀ ਨਹੀਂ ਸੀ।
ਹੂੰ।
ਆਪਾਂ ਬਹਾਨਾ ਬਣਾ ਕੇ ਐਵੇਂ ਆਰਟਿਸਟ ਭੱਜ ਆਏ, ਕਿਉਂਕਿ ਉਹ 'ਚ ਉਹ 'ਚ ਵੀ ਉਹਨਾਂ ਦਾ ਕਸੂਰ ਹੈ ਨਹੀਂ ਸੀ ਘਰ ਵਾਲਿਆਂ ਦਾ।
ਹੂੰ, ਬਿਲਕੁਲ।
ਅਤੇ ਹੁਣ ਕਈ ਵਾਰੀ ਘਰਾਂ ਦੇ ਵਿੱਚ ਇੱਦਾਂ ਹੋਰ ਤੁਸੀਂ ਜਿਹੜੀ ਗੱਲ ਕੀਤੀ ਹੈ ਮਾਹੌਲ ਬਣਦਾ, ਪਰ ਇਹ ਕੋਈ ਗੱਲ ਨਹੀਂ ਬਣਦੀ ਵੀ ਤੁਸੀਂ ਹੁਣ ਬੁਕਿੰਗ ਕੀਤੀ ਹੈ ਘਰ ਵਾਲਿਆਂ ਨੇ, ਹੁਣ ਅਗਲੇ ਨੇ ਪੱਚੀ ਸਾਲ ਜਾਂ ਤੀਹ ਸਾਲ ਦਾ ਪੁੱਤ ਪਾਲਿਆ ਜਾਂ ਧੀ ਪਾਲੀ ਆ, ਹੁਣ ਸਪੋਜ਼ ਉਹਨਾਂ ਦੇ ਘਰੇ ਤੀਹ ਸਾਲ ਬਾਅਦ ਖੁਸ਼ੀਆਂ ਆਈਆਂ, ਅਤੇ ਆਪਾਂ ਇੱਕ ਇਸ ਗੱਲ ਨਿੱਕੀ ਜਿਹੀ ਗੱਲ ਬਦਲੇ ਮਾਰੀਆਂ ਛਲਾਂਗਾਂ ਤੇ ਹੋ ਗਿਆ।
ਹੂੰ। ਹੂੰ।